ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਮਾਮਲਾ 5 ਫਰਵਰੀ 2022, ਜਿੱਥੇ 5 ਫਰਵਰੀ 2022 ਨੂੰ ਦੇਖਿਆ ਗਿਆ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਪੰਜਾਬ ਦੌਰੇ ਲਈ ਆਏ ਸੀ। ਕਿਹਾ ਜਾ ਰਿਹਾ ਸੀ ਕਿ ਉਸ ਵੇਲੇ ਉਹ ਪੰਜਾਬ ਨੂੰ ਕੁਝ ਸੌਗਾਤ ਦੇਣ ਆਏ ਸੀਗੇ, ਪਰ ਉਸ ਵੇਲੇ ਉਹਨਾਂ ਦਾ ਕਾਫਲਾ ਫਿਰੋਜ਼ਪੁਰ ਬ੍ਰਿਜ ਤੇ ਰੋਕ ਲਿੱਤਾ ਜਾਂਦਾ ਹੈ। ਸਿਕਿਉਰਿਟੀ ਨੂੰ ਲੈ ਕੇ ਉਹਨਾਂ ਦੇ ਮਸਲਾ ਹੁੰਦਾ ਹੈ, ਪਰ ਉਸ ਵੇਲੇ ਜਿਹੜੇ ਵੇਖਿਆ ਜਾਂਦਾ ਹੈ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਸੀ, ਮੁੱਖ ਮੰਤਰੀ ਸੀਗੇ, ਉਹ ਚਰਨਜੀਤ ਸਿੰਘ ਚੰਨੀ ਸੀ। ਪਰ ਇਸੇ ਦੇ ਬਾਬਤ ਕਈ ਕਾਂਗਰਸੀਆਂ ਦੇ ਵੱਲੋਂ ਤੇ ਬੀਜੇਪੀ ਦੇ ਵੱਲੋਂ ਕਈ ਜਿਹੜੇ ਆਪਸੀ ਤਣਾਅ ਵੀ ਦੇਖਣ ਨੂੰ ਮਿਲੇ ਸੀਗੇ। ਪਰ ਉਸੇ ਦੇ ਵਿਚਾਲੇ ਹੁਣ ਜਦੋਂ ਰਵਨੀਤ ਬਿੱਟੂ ਪਹਿਲਾਂ ਤਾਂ ਕਾਂਗਰਸੀਆਂ ਦੇ ਨਾਲ ਖੜੇ ਹੋਏ ਦਿਖਾਈ ਦਿੰਦੇ ਸੀ, ਪਰ ਜਦੋਂ ਕਾਂਗਰਸ ਛੱਡ ਕੇ ਹੁਣ ਬੀਜੇਪੀ 'ਚ ਗਏ ਨੇ ਤਾਂ ਬੀਜੇਪੀ ਦੇ ਨਾਲ ਉਹਨਾਂ ਨੇ ਕੁਝ ਜ਼ਿਆਦਾ ਹੀ ਕਹਿ ਦਿੰਦੇ ਨਾ ਅਟੈਚਮੈਂਟ, ਇੱਕ ਪਾਰਟੀ ਲਈ ਲੜਨਾ, ਉਹ ਜ਼ਿਆਦਾ ਲਾਇਲ ਹੋ ਚੁੱਕੇ ਨੇ ਉਹਨਾਂ ਦੇ ਲਈ। ਤੇ ਹੁਣ ਉਹਨਾਂ ਨੇ ਇਸ ਮਾਮਲੇ ਤੇ ਅੱਜ ਖੁਰਦ-ਬੁਰਦ ਕਰਨੀ ਸ਼ੁਰੂ ਕੀਤੀ ਹੈ ਤੇ ਅੱਜ ਉਹਨਾਂ ਨੇ ਕਈ ਸਾਰੇ ਸਵਾਲ ਚੁੱਕੇ ਨੇ। ਤੇ ਇਸੇ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਸਟੂਡੀਓ ਦੇ ਵਿੱਚ ਮੌਜੂਦ ਨੇ ਗਗਨ। ਸਤਿ ਸ਼੍ਰੀ ਅਕਾਲ ਗਗਨ, ਸਵਾਗਤ ਹੈ ਤੁਹਾਡਾ।
ਜੀ ਸਤਿ ਸ਼੍ਰੀ ਅਕਾਲ, Sky News Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ।
ਜੀ ਗਗਨ, ਹੁਣ ਦੇਖਿਆ ਜਾ ਰਿਹਾ ਹੈ ਬਹੁਤ ਪੁਰਾਣਾ ਮਾਮਲਾ ਹੈ, ਇਹ ਜ਼ਿਆਦਾ ਪੁਰਾਣਾ ਵੀ ਨਹੀਂ, 2 ਸਾਲ ਪੁਰਾਣਾ ਮਾਮਲਾ ਫਿਰ ਇੱਕ ਵਾਰ ਰਵਨੀਤ ਬਿੱਟੂ ਦੇ ਵੱਲੋਂ ਖੋਲਿਆ ਗਿਆ ਹੈ ਸਿਕਿਉਰਿਟੀ ਦਾ, ਜਦੋਂ ਪ੍ਰਧਾਨ ਮੰਤਰੀ ਇੱਥੇ ਪਹੁੰਚੇ ਸੀਗੇ। ਕੀ ਕਹਿਣਾ ਹੈ ਹੁਣ ਇਸ ਤੇ ਜੀ ਗਗਨ?
ਬਿਲਕੁਲ ਨਿਧੀ, ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਕਿਸਾਨ ਅੰਦੋਲਨ ਚੱਲਿਆ, ਲੰਬਾ ਸਮਾਂ ਚੱਲਿਆ ਕਿਸਾਨ ਅੰਦੋਲਨ, ਤਕਰੀਬਨ 1.5 ਸਾਲ ਕਿਸਾਨਾਂ ਨੂੰ ਦਿੱਲੀ ਦੀਆਂ ਬਰੂਹਾਂ ਤੇ ਬੈਠਣਾ ਪਿਆ। ਫਿਰ ਜਦੋਂ ਮੰਗਾਂ ਦੇ ਉੱਤੇ ਕੁਝ ਮਨਜ਼ੂਰੀ ਦੇ ਦਿੱਤੀ ਗਈ, ਕਿਤੇ ਨਾ ਕਿਤੇ ਸਹਿਮਤੀ ਬਣੀ ਤਾਂ ਕਿਸਾਨ ਜ਼ਰੂਰ ਵਾਪਸ ਆ ਗਏ ਸਨ। ਗੱਲ ਕੀਤੀ ਜਾਵੇ ਤੇ ਸਿਕਿਉਰਿਟੀ ਬ੍ਰੀਚ ਦੀ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਇੱਕ ਦੌਰੇ ਤੇ ਨਿਕਲੇ ਹੋਏ ਸਨ। ਹਾਲਾਂਕਿ ਜੇ ਗੱਲ ਕਰੀਏ ਕਿ ਹੈਲੀਕਾਪਟਰ ਤੇ ਸਫ਼ਰ ਕਰਦੇ ਨੇ, ਮੌਸਮ ਦਾ ਹਵਾਲਾ ਦਿੱਤਾ ਜਾਂਦਾ ਹੈ ਕਿ ਮੋਦੀ ਹੁਣੀ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਆਪਣੀ ਗੱਡੀਆਂ ਦੇ ਕਾਫਲੇ ਦੇ ਨਾਲ ਜਿਹੜਾ ਸੜਕੀ ਰਸਤੇ ਦੇ ਜ਼ਰੀਏ ਲੁਧਿਆਣੇ ਨੂੰ ਜਾ ਰਹੇ ਨੇ ਜਾਂ ਪੰਜਾਬ ਦਾ ਦੌਰਾ ਕਰਦੇ ਨਜ਼ਰ ਆ ਰਹੇ ਨੇ, ਕਿਤੇ ਵੱਡੇ ਐਲਾਨ ਕਰਨੇ ਨੇ। ਸੋ ਇਹ ਗੱਲ ਰਵਨੀਤ ਸਿੰਘ ਬਿੱਟੂ ਹੋਣਾ ਨੇ ਕਹੀ ਹੈ। ਰਵਨੀਤ ਸਿੰਘ ਬਿੱਟੂ ਹੋਣਾ ਦੇ ਵੱਲੋਂ ਪਿਛਲੇ ਦਿਨੀ ਦਿੱਲੀ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਗਲ ਦੇ ਵਿੱਚ ਉਹ ਪੱਲਾ ਪਾਇਆ ਗਿਆ ਜਿਹੜਾ ਜਿਹਦੇ ਉੱਤੇ ਕਮਲ ਦਾ ਫੁੱਲ ਵਗਿਆ ਹੁੰਦਾ ਹੈ, ਨਾਲ ਬੀਜੇਪੀ ਲਿਖਿਆ ਉੱਤੇ, ਤੇ ਉਹ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਦੇ ਵੱਲੋਂ। ਵਾਪਸ ਆਉਂਦਿਆਂ ਜਿਹੜੇ ਰਵਨੀਤ ਸਿੰਘ ਬਿੱਟੂ ਹੋਣਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉੱਥੇ ਹੀ ਫਿਰ ਲੰਬਾ ਸਮਾਂ ਜਿਹੜਾ ਜਿੱਥੇ ਉਹਨਾਂ ਦੇ ਦਾਦਾ ਜੀ ਨੇ ਸੇਵਾ ਕੀਤੀ ਹੈ, ਦਾਦਾ ਜੀ ਨੇ ਡਿਊਟੀਆਂ ਕੀਤੀਆਂ, ਦਾਦਾ ਜੀ ਨੇ ਵਰਕਰੀ ਕੀਤੀ ਹੈ, ਮੁੱਖ ਮੰਤਰੀ ਰਹੇ ਨੇ ਤੇ ਲੰਬਾ ਸਮਾਂ ਪੰਜਾਬ ਦੇ ਵਿੱਚ ਜਿਸ ਪਾਰਟੀ ਦੇ ਵੱਲੋਂ ਰਹੇ ਤੇ ਉਸੇ ਪਾਰਟੀ ਦੀ ਹੀ ਬਦਖੋਹੀ ਕਰਨੀ ਸ਼ੁਰੂ ਕਰ ਦਿੱਤੀ ਹੈ ਰਵਨੀਤ ਸਿੰਘ ਬਿੱਟੂ ਨੇ। ਸੋ ਇਸ ਤੋਂ ਪਹਿਲਾਂ ਮੈਂ ਗੱਲ ਕਰਦਾ ਕਿ ਜਦੋਂ ਸਿਕਿਉਰਿਟੀ ਬ੍ਰੀਚ ਦਾ ਮਾਮਲਾ ਆਉਂਦਾ ਤੇ ਤੁਹਾਨੂੰ ਯਾਦ ਹੋਵੇਗਾ ਕਿ ਉਸ ਟਾਈਮ ਤੇ ਵੀਡੀਓਜ਼ ਵਗੈਰਾ ਵੀ ਸਾਹਮਣੇ ਆਈਆਂ ਸਨ ਬੀਜੇਪੀ ਦੇ ਝੰਡੇ ਫੜ ਕੇ ਹੀ ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ ਦੇ ਨਾਅਰੇ ਲੱਗਦੇ ਨਜ਼ਰ ਆਏ ਸਨ। ਉਹਨਾਂ ਦੇ ਭਾਰਤੀ ਜਨਤਾ ਪਾਰਟੀ ਦੇ ਸਪੋਰਟਰ ਹੀ ਸਾਹਮਣੇ ਨਜ਼ਰ ਆ ਰਹੇ ਸਨ, ਬੀਜੇਪੀ ਦੇ ਝੰਡੇ ਚੁੱਕੇ ਹੀ ਨਜ਼ਰ ਆ ਰਹੇ ਸਨ। ਇਹ ਨਹੀਂ ਕਿ ਕੋਈ ਕਿਸਾਨ ਹੈ ਜਾਂ ਕੋਈ ਜਾਂ ਕਹਿ ਲਈਏ ਕਿ ਪ੍ਰਦਰਸ਼ਨਕਾਰੀ ਹੈ, ਕਿਸੇ ਨੇ ਕਾਲੀ ਝੰਡੀ ਫੜੀ ਹੈ ਜਾਂ ਕੋਈ ਹਾਏ ਹਾਏ ਦਾ ਨਾਅਰਾ ਕਰਦਾ ਨਜ਼ਰ ਆ ਰਿਹਾ, ਕੁਝ ਵੀ ਇੱਦਾਂ ਦਾ ਨਹੀਂ ਸੀ। ਜ਼ਰੂਰ ਇਹ ਵੀਡੀਓਜ਼ ਫੁਟੇਜ ਤੁਹਾਨੂੰ ਮੈਂ ਜ਼ਰੂਰ ਮੁਹੱਈਆ ਵੀ ਕਰਵਾ ਦਿਆਂਗਾ ਜੇਕਰ ਤੁਹਾਨੂੰ ਕੋਈ ਡਾਊਟ ਹੋਵੇ। ਤਾਂ ਬੀਜੇਪੀ ਦੇ ਝੰਡੇ ਫੜੀ ਲੋਕ ਜਿਹੜੇ 15-20 ਲੋਕ ਸਨ, ਉਹ ਜਿੰਦਾਬਾਦ ਜਿੰਦਾਬਾਦ ਨਾਅਰੇ ਕਰਦੇ ਨਜ਼ਰ ਆ ਰਹੇ ਸਨ। ਹੁਣ ਵੀ ਜੇ ਮੈਂ ਗੱਲ ਕਰਾਂ ਕਿ ਕੋਈ ਨੇਤਾ ਆ ਜਾਵੇ ਤਾਂ ਸਾਡੇ ਲੋਕ ਅਕਸਰ ਹੀ ਫੋਟੋਆਂ ਕਰਾਉਣ ਦਾ ਬੜਾ ਸ਼ੌਂਕ ਹੁੰਦਾ ਪੰਜਾਬੀ ਜਿਹੜੇ ਨੌਜਵਾਨ। ਨੇਤਾ ਦੀ ਤਾਂ ਗੱਲ ਦੂਰ, ਕੋਈ ਯੂਟਿਊਬਰ ਹੀ ਕਿਤੇ ਮੋਰਚੇ ਦੇ ਵਿੱਚ ਮਿਲ ਜੇ। ਨਵਦੀਪ ਬਦੇਸ਼ੇ ਦੀ ਗੱਲ ਕਰਦੇ ਹਾਂ, ਹਾਲਾਂ ਉਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਹਰਿਆਣਾ ਪੁਲਿਸ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ। ਭਾਨੇ ਸਿੱਧੂ ਦੀ ਗੱਲ ਕਰ ਲੈਂਦੇ ਹਾਂ, ਚੰਗਾ ਬੋਲਦਾ ਹੈ, ਬੁਲਾਰਾ ਹੈ, ਮੁੱਦਿਆਂ ਦੀ ਪਰਖ ਰੱਖਦਾ ਹੈ। ਲੱਖੇ ਸਿਧਾਣੇ ਦੀ ਗੱਲ ਕਰ ਲਈਏ, ਪੰਜਾਬੀ ਨੂੰ ਲੈ ਕੇ ਬੜੀ ਆਵਾਜ਼ ਬੁਲੰਦ ਕਰਦਾ ਨਜ਼ਰ ਆਉਂਦਾ। ਤੇ ਇਹੋ ਜਿਹੇ ਜਦੋਂ ਨੌਜਵਾਨ ਵੀ ਜਦੋਂ ਯੂਟਿਊਬਰ ਜਾਂ ਕਹਿ ਲਈਏ ਜਾਂ ਸਮਾਜ ਸੇਵੀ ਕਿਤੇ ਮੋਰਚੇ ਦੇ ਵਿੱਚ ਚੱਲ ਜਾਣ, ਕਿਤੇ ਸਮਾਗਮ ਦੇ ਵਿੱਚ ਚੱਲ ਜਾਣ, ਤਾਂ ਮੇਰੇ ਵਰਗੇ ਜਿਹੜੇ ਆ ਭੱਜ ਭੱਜ ਫੋਟੋਆਂ ਕਰਾਉਣ ਨੂੰ ਜਿਹੜੇ ਅੱਗੇ ਹੁੰਦੇ ਨੇ। ਤੇ ਕਿਤੇ ਨਾ ਕਿਤੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਸਨ ਤਾਂ ਸਿਕਿਉਰਿਟੀ ਬਰੀਚ ਦਾ ਦੱਸ ਕੇ ਉੱਥੇ ਗੱਡੀਆਂ ਰੋਕ ਦਿੱਤੀਆਂ ਗਈਆਂ ਜੀ, ਉੱਥੇ ਸਿਕਿਉਰਿਟੀ ਬਰੀਚ ਹੋਈ ਹੈ ਜੀ, ਜਾਨ ਨੂੰ ਖਤਰਾ ਸੀ। ਤੇ ਜਾਂਦੇ ਜਾਂਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਕਹਿ ਗਏ ਕਿ ਆਪਣੇ ਮੁੱਖ ਮੰਤਰੀ ਨੂੰ ਧੰਨਵਾਦ ਕਹਿਣਾ ਕਿ ਮੈਂ ਜਿਉਂਦਾ ਵਾਪਸ ਪਰਤ ਸਕਿਆ। ਕਿਉਂ? ਕਿ ਪੰਜਾਬ ਕੋਈ ਅੱਤਵਾਦੀਆਂ ਦਾ ਦੇਸ਼ ਹੈ ਜਾਂ ਪੰਜਾਬ ਕੋਈ ਕਹਿ ਲਈਏ ਕਿ ਉਹਦੇ ਵਿੱਚ ਬੈਠਾ ਹੈ, ISI ਦੀ ਏਜੰਸੀ ਦੇ ਵਿੱਚ ਬੈਠਾ ਜਾਂ ਪਿਸ਼ਾਵਰ ਦੇ ਵਿੱਚ ਬੈਠਾ? ਤੁਸੀਂ ਆਪਣੇ ਦੇਸ਼ ਦੇ ਆਪਣੇ ਹੀ ਰਾਜ ਦੇ ਵਿੱਚ ਲੰਘ ਰਹੇ ਸੀ ਤੇ ਤੁਹਾਡੀ ਜਾਨ ਨੂੰ ਕਾਹਦਾ ਖਤਰਾ ਸੀ? ਆਪਣੇ ਬੀਜੇਪੀ ਦੇ ਝੰਡੇ ਚੁੱਕੀ ਨੌਜਵਾਨਾਂ ਦੇ ਕੋਲੋਂ ਹੀ ਤੁਹਾਨੂੰ ਕਾਹਤੋਂ ਖਤਰਾ ਹੋ ਗਿਆ? ਸੋ ਗੱਲ ਕਰਦੇ ਹਾਂ ਕਿ ਰਵਨੀਤ ਸਿੰਘ ਬਿੱਟੂ ਹੋਣਾ ਦੀ, ਤੇ ਰਵਨੀਤ ਸਿੰਘ ਬਿੱਟੂ ਹੋਣੀ ਉਹੀ ਨੇ ਜਿਹੜੇ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਰਹਿੰਦਿਆਂ ਚਰਨਜੀਤ ਸਿੰਘ ਚੰਨੀ ਹੋਣਾ ਦੀ ਹਮਾਇਤ ਕਰਦੇ ਨਜ਼ਰ ਆਉਂਦੇ ਸਨ। ਚਰਨਜੀਤ ਸਿੰਘ ਚੰਨੀ ਹੋਣਾ ਨੇ ਹਾਲਾਂਕਿ ਪੂਰਾ ਸਟੈਂਡ ਸਪਸ਼ਟ ਕਰ ਦਿੱਤਾ ਸੀ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਕੋਈ ਉਹਨਾਂ ਦੀ ਜਾਨ ਨੂੰ ਖਤਰਾ ਨਹੀਂ ਸੀ। ਹਾਲਾਂਕਿ ਉਹਨਾਂ ਦੇ, ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਇਹ ਵੀਡੀਓਜ਼ ਵੀ ਸਾਹਮਣੇ ਆਈਆਂ ਸਨ ਕਿ ਖੁਦ ਬੀਜੇਪੀ ਦੇ ਸਪੋਰਟਰ ਹੀ ਉੱਥੇ ਜਿੰਦਾਬਾਦ ਜਿੰਦਾਬਾਦ ਕਰਦੇ ਨਾਅਰੇ ਲਾਉਂਦੇ ਨਜ਼ਰ ਆ ਰਹੇ ਸਨ। ਉਹਨਾਂ ਦੇ ਮਨ 'ਚ ਵੀ ਹੋਵੇਗਾ ਕਿ ਅਸੀਂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਕੋਈ ਸੈਲਫੀ ਲੈ ਲਈਏ ਜਾਂ ਫੋਟੋ ਖਿਚਵਾ ਲਈਏ। ਸੋ ਅਜਿਹਾ ਕੁਝ ਵੀ ਨਹੀਂ ਹੋਇਆ, ਕੋਈ ਪੱਥਰਬਾਜ਼ੀ ਨਹੀਂ ਹੋਈ, ਕੋਈ ਕਿਸੇ ਨੇ ਅਜਿਹਾ ਪ੍ਰਦਰਸ਼ਨ ਨਹੀਂ ਕੀਤਾ, ਕਿਸੇ ਨੇ ਮੁਰਦਾਬਾਦ ਨਹੀਂ ਕੀਤਾ, ਕੋਈ ਕਾਲਾ ਝੰਡਾ ਨਹੀਂ ਉੱਥੇ ਦਿਖਿਆ। ਸੋ ਹੁਣ ਰਵਨੀਤ ਸਿੰਘ ਬਿੱਟੂ ਜਦੋਂ ਮੁਲਾਕਾਤ ਕਰਕੇ ਦਿੱਲੀਓਂ ਵਾਪਸ ਪਰਤੇ ਤੇ ਆਉਂਦਿਆਂ ਹੀ ਅਜਿਹੇ ਬਿਆਨ ਕਿ ਜੀ ਚਰਨਜੀਤ ਸਿੰਘ ਚੰਨੀ ਹੋਣਾ ਦਾ ਹੱਥ ਸੀ ਸਿਕਿਉਰਿਟੀ ਬਰੀਚ ਮਾਮਲੇ ਦੇ ਵਿੱਚ, ਕਾਫਲਾ ਰੋਕਣ ਦੇ ਮਾਮਲੇ ਦੇ ਵਿੱਚ 15-20 ਲੋਕਾਂ ਦੇ ਕੋਲੋਂ ਕਾਫਲਾ ਰੁਕਵਾਇਆ ਗਿਆ। ਇੰਨਾ ਮੈਂ ਇੱਕ ਚੀਜ਼ ਹੋਰ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਜਦੋਂ ਕਿਤੇ ਦੌਰੇ ਹੁੰਦੇ ਨੇ ਤੇ ਇੰਨੀ ਤਗੜੀ ਫੋਰਸ ਲਗਾ ਦਿੱਤੀ ਜਾਂਦੀ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿਤੇ ਲੰਘਣਾ ਹੋਵੇ ਤੇ ਇੰਨੀ ਇੰਨੀਆਂ ਗੱਡੀਆਂ ਜੀ ਹਜ਼ਾਰ ਬਿਲਕੁਲ ਫੋਰਸ ਲੱਗ ਜਾਂਦੀ ਹੈ।
ਪਹਿਲਾਂ ਹੀ ਫੋਰਸ ਲੱਗ ਜਾਂਦੀ।
ਤੇ 15-20 ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਤੇ ਦੌਰੇ ਤੇ ਜਾਣਾ ਹੋਵੇ ਹਾਲਾਂਕਿ ਮੁੱਖ ਮੰਤਰੀ ਨੇ ਜਾਣਾ ਹੋਵੇ ਤਾਂ ਹਜ਼ਾਰਾਂ ਹਜ਼ਾਰਾਂ ਜਿਹੜੇ ਪੁਲਿਸ ਕਰਮੀ ਨੇ, ਸਿਕਿਉਰਿਟੀ ਉਹਨਾਂ ਦੇ ਨਾਲ ਜਾਂਦੀ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਤੇ ਫਿਰ ਬੜੀ ਤਗੜੀ ਗੱਲ ਹੈ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਇੰਨੀ ਕੁ ਸਿਕਿਉਰਿਟੀ ਤਾਂ ਹੋਊਗੀ ਜਿਹੜੀ 15-20 ਲੋਕਾਂ ਨੂੰ ਖਦੇੜਨ ਦੇ ਵਿੱਚ ਮਿੰਟ ਲਾਉਂਦੀ ਹੈ। ਗੱਲ ਮੰਨਣ ਵਾਲੀ ਵੀ ਹੈ, ਤੇ ਕਿਤੇ ਨਾ ਕਿਤੇ ਜਦੋਂ ਤੁਸੀਂ ਕਹਿ ਰਹੇ ਹੋ ਕਿ 15-20 ਲੋਕਾਂ ਦੇ ਕੋਲੋਂ ਪ੍ਰਧਾਨ ਮੰਤਰੀ ਦਾ ਕਾਫਲਾ ਰੁਕਵਾਇਆ ਗਿਆ, ਤੇ ਕਿਤੇ ਨਾ ਕਿਤੇ ਗੱਲ ਜਿਹੜੀ ਆ ਉਹ ਸਹੀ ਢੁੱਕਦੀ ਵੀ ਨਹੀਂ। ਹਾਲਾਂਕਿ ਚਰਨਜੀਤ ਸਿੰਘ ਚੰਨੀ ਹੋਣਾਂ ਦੇ ਵੱਲੋਂ ਕੋਈ ਅਜਿਹੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਨਿਧੀ ਕਿ ਮੈਂ ਅਜਿਹਾ ਮੇਰੇ ਕੋਲੋਂ ਇਹੋ ਜਿਹਾ ਕੁਝ ਵੀ ਨਹੀਂ ਹੋਇਆ ਜਾਂ ਮੈਂ ਅਜਿਹੀ ਕੋਈ ਕਾਰਵਾਈ ਨਹੀਂ ਕੀਤੀ। ਹਾਂ, ਜਦੋਂ ਸੱਤਾ ਦੇ ਵਿੱਚ ਸਨ, ਜਦੋਂ ਪਾਵਰ ਦੇ ਵਿੱਚ ਸਨ, ਜਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਬੈਠੇ ਸਨ ਚਰਨਜੀਤ ਸਿੰਘ ਚੰਨੀ, ਉਦੋਂ ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਸੀ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਬਸ ਰਾਈ ਦਾ ਪਹਾੜ ਜਿਹੜਾ ਆ ਉਹ ਬਣਾਇਆ ਜਾ ਰਿਹਾ। ਸੋ ਰਵਨੀਤ ਸਿੰਘ ਬਿੱਟੂ ਹੁਣੀ ਜਦੋਂ ਦਿੱਲੀ ਦੇ ਵਿੱਚ ਗਲ ਦੇ ਵਿੱਚ ਪੱਲਾ ਪਾ ਕੇ ਬੀਜੇਪੀ ਦਾ ਵਾਪਸ ਆ ਜਾਂਦੇ ਨੇ, ਤੇ ਆਉਂਦਿਆਂ ਹੀ ਆਪਣੇ ਹੀ ਸਾਥੀ ਰਹਿ ਚੁੱਕੇ ਜਿਹੜੇ ਉਹਨਾਂ ਦੇ ਨੇ, ਉਹਨਾਂ ਦੇ ਉੱਤੇ ਤੰਜ ਕੱਸਦੇ ਜਾਂ ਉਹਨਾਂ ਦੇ ਉੱਤੇ ਅਜਿਹੇ ਦੋਸ਼ ਲਾਉਂਦੇ ਨਜ਼ਰ ਆ ਰਹੇ ਨੇ ਜਿਹੜੀ ਕਿਤੇ ਨਾ ਕਿਤੇ ਸਵੀਕਾਰ ਕਰਨ ਯੋਗ ਨਹੀਂ ਗੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਰ ਥੋੜੇ ਟਾਈਮ ਤੱਕ ਸ਼ਾਇਦ ਚਰਨਜੀਤ ਸਿੰਘ ਚੰਨੀ ਜ਼ਰੂਰ ਆਪਣੀ ਪ੍ਰਤੀਕਿਰਿਆ ਦੇ ਦੇਣਗੇ। ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ, ਜਿਵੇਂ ਕਿ ਹੁਣ ਆਪਾਂ ਬਿਕਰਮ ਮਜੀਠੀਆ ਹੋਣਾਂ ਦੀ ਗੱਲ ਕਰ ਲੈਂਦੇ ਹਾਂ, ਉਹ ਵੀ ਜਦੋਂ ਕਿਤੇ ਵੀਡੀਓ ਪਾਉਂਦੇ ਨੇ ਨਾ ਕਿਸੇ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਖਿਲਾਫ ਜਾਂ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਤੰਜ ਕੱਸਦੇ ਨੇ, ਤਾਂ ਬਕਾਇਦਾ ਇੱਕ ਸਬੂਤ ਜਿਹਾ ਲੈ ਕੇ ਸਾਹਮਣੇ ਆਉਂਦੇ ਨੇ, ਪੇਪਰ ਲੈ ਕੇ ਆਉਣ, ਚਾਹੇ ਉਹਨਾਂ ਦੀ ਕੋਈ ਪੁਰਾਣੀ ਬਾਈਟ ਕੱਢ ਕੇ ਲੈ ਆਉਣ।
ਕਹਿੰਦੇ ਨਾ ਹੋਮਵਰਕ ਕਰਕੇ ਆਣਾ।
ਬਿਲਕੁਲ ਬਿਲਕੁਲ, ਹੋਮਵਰਕ ਕਰਕੇ ਆਉਂਦੇ। ਤੇ ਬਿਲਕੁਲ ਚਰਨਜੀਤ ਸਿੰਘ ਚੰਨੀ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਦੀ ਉਹ ਬਾਈਟ ਜਾਂ ਉਹ ਬਿਆਨ ਸਾਹਮਣੇ ਜ਼ਰੂਰ ਲੈ ਕੇ ਆਉਣਗੇ ਜਦੋਂ ਰਵਨੀਤ ਸਿੰਘ ਬਿੱਟੂ ਹੋਣਾਂ ਨੇ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਪੱਖ ਪੂਰਿਆ ਸੀ। ਸੋ ਹੁਣ ਜੇ ਦਲ ਬਦਲਿਆ ਤੇ ਦਲ ਬਦਲਣ ਦੇ ਨਾਲ ਹੀ ਬਿਆਨ ਵੀ ਉਹਨਾਂ ਦੇ ਬਦਲ ਗਏ ਨੇ। ਤੁਹਾਨੂੰ ਦੱਸਦਾ ਕਿ ਰਾਜਕੁਮਾਰ ਚੱਬੇਵਾਲ ਹੋਣਾਂ ਨੇ ਜਿਹੜਾ ਪੱਲਾ ਕਾਂਗਰਸ ਪਾਰਟੀ ਦਾ ਛੱਡਿਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਦਾਖਲ ਹੋ ਗਏ। ਜਿਹੜੇ ਨੇਤਾ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਚੁੱਕ ਕੇ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਸਨ, ਤੇ ਉਹੀ ਮੁੜ ਕੇ ਉਹਨਾਂ ਦੇ ਵੀ ਬਿਆਨ ਬਦਲਦੇ ਤੁਸੀਂ ਸੁਣੇ ਹੀ ਹੋਣਗੇ ਕਿ ਨਹੀਂ ਜੀ, ਮੈਂ ਜ਼ਰੂਰ ਇਹ ਕਰਜ਼ੇ ਦੀ ਪੰਡ ਲੈ ਕੇ ਗਿਆ ਸੀ, ਪਰ ਮੈਨੂੰ ਬਾਅਦ ਵਿੱਚ ਪਤਾ ਲੱਗਾ ਜੀ ਇਹ ਜਿਹੜਾ ਕਰਜ਼ਾ ਹੈ ਪੰਜਾਬ ਦੇ ਵਿਕਾਸ ਦੇ ਲਈ ਹੀ ਚੁੱਕਿਆ ਗਿਆ ਸੀ, ਪੰਜਾਬ ਦੀ ਭਲਾਈ ਵਾਸਤੇ ਹੀ ਚੁੱਕਿਆ ਗਿਆ ਸੀ। ਸੋ ਅਸੀਂ ਇਸ ਕਰਜ਼ੇ ਨੂੰ ਖਤਮ ਕਰਨ ਲਈ ਲਗਾਤਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਲਿੰਕ ਦੇ ਵਿੱਚ ਆ, ਕੰਟੈਕਟ ਦੇ ਵਿੱਚ ਆ, ਤੇ ਅਸੀਂ ਪੰਜਾਬ ਦੀ ਭਲਾਈ ਲਈ ਕਦਮ ਚੁੱਕ ਰਹੇ ਹਾਂ। ਸੋ ਉਸੇ ਕੜੀ ਦਾ ਹਿੱਸਾ ਨੇ ਰਵਨੀਤ ਸਿੰਘ ਬਿੱਟੂ ਹੁਣੀ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਗਏ ਨੇ, ਤੇ ਹੁਣ ਬੋਲੀ ਤਾਂ ਫਿਰ ਉਹ ਬੋਲਣੀ ਪੈਣੀ ਹੈ
ਜਿਹੜੀ। ਹੁਣੇ ਆਪਾਂ ਵੀ ਤਾਂ ਇਹੀ ਗੱਲ ਕਰ ਰਹੇ ਸੀਗੇ ਕਿ ਜਿਹਦੇ ਤੇ ਕੋਈ ਕਾਲਕ ਲੱਗੀ ਉਹ ਬੀਜੇਪੀ 'ਚ ਸ਼ਾਮਲ ਹੋ ਜਾਵੇ ਤੇ ਉਹ ਕਾਲਕ ਮਿਟ ਜਾਏਗੀ। ਸ਼ਾਇਦ ਹੁਣ ਇਹ ਕਾਲਕ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਰਵਨੀਤ ਬਿੱਟੂ, ਜੋ ਪਹਿਲਾਂ ਬੋਲਿਆ ਉਹ ਸ਼ਾਇਦ ਭੁੱਲ ਜੇ ਹੁਣ।
ਨਹੀਂ, ਬਿਲਕੁਲ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਚਲੋ ਅਜਿਹੀ ਕੋਈ ਰਵਨੀਤ ਸਿੰਘ ਬਿੱਟੂ ਤੇ ਵੀ ਜੇ ਤੋਹਮਤ ਦੀ ਗੱਲ ਕਰੀਏ ਤਾਂ ਹਾਲੇ ਕੋਈ ਅਜਿਹੇ ਬਿਆਨਬਾਜ਼ੀਆਂ ਨਿਧੀ ਚੱਲਦੀਆਂ ਰਹਿੰਦੀਆਂ, ਪਰ ਇੱਕ ਅਕਸ ਹੁੰਦਾ ਬੰਦੇ ਦਾ। ਠੀਕ ਹੈ, ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਉਹ 3 ਵਾਰ ਲੋਕ ਸਭਾ ਮੈਂਬਰ ਬਣੇ ਨੇ, ਉਹਨਾਂ ਨੂੰ ਲੋਕਾਂ ਨੇ ਪਿਆਰ ਦਿੱਤਾ ਹੈ ਆਪਣੇ ਇਲਾਕੇ ਦੇ ਵਿੱਚ। ਉਸ ਟਾਈਮ ਤੇ ਉਹਨਾਂ ਨੇ ਜਿੱਤਾਂ ਦਰਜ ਕਰਵਾਈਆਂ ਜਦੋਂ ਪੰਜਾਬ ਦੇ ਵਿੱਚ ਗੱਠਜੋੜ ਦੀ ਸਰਕਾਰ ਸੀਗੀ, ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ। ਅਨੰਦਪੁਰ ਸਾਹਿਬ ਹਲਕੇ ਤੋਂ ਜਿੱਤੇ ਨੇ, ਦੋ ਵਾਰ ਲੁਧਿਆਣੇ ਤੋਂ ਜਿੱਤੇ ਨੇ, ਸੋ ਤਿੰਨ ਵਾਰ ਕੁੱਲ ਲੋਕ ਸਭਾ ਮੈਂਬਰ ਰਹੇ ਨੇ ਰਵਨੀਤ ਸਿੰਘ ਬਿੱਟੂ। ਸੋ ਵਾਸ਼ਿੰਗ ਮਸ਼ੀਨ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜਾ ਹਵਾਲਾ ਦਿੱਤਾ ਕਿ ਦਾਗ ਧੁੱਪ ਜਾਣਗੇ, ਸੋ ਮੈਨੂੰ ਇਹੋ ਜਿਹਾ ਲੱਗਦਾ ਨਹੀਂ ਕੋਈ ਕਿ ਰਵਨੀਤ ਸਿੰਘ ਬਿੱਟੂ ਤੇ ਕੋਈ ਅਜਿਹਾ ਦਾਗ। ਹਾਂ, ਉਹਨਾਂ ਦੇ ਦਾਦੇ ਦੀ ਜਿਹੜੀ ਗੱਲ ਹੈ ਉਹ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਪਤਾ, ਸਾਰੇ ਪੰਜਾਬ ਦੇ ਬਜ਼ੁਰਗਾਂ ਨੂੰ ਪਤਾ ਕਿ ਉਹਨਾਂ ਦੇ ਦਾਦਾ ਜੀ ਨੇ ਜਿਹੜੀ ਪੰਜਾਬ ਦੇ ਵਿੱਚ ਇੱਕ ਲਹਿਰ ਕਾਹਦੀ ਚਲਾਈ ਹੈ ਕਿ ਪਤਾ ਹੀ ਹੈ ਸਭ ਨੂੰ, ਖੁੱਲੀ ਸਕਰੀਨ ਦੇ ਉੱਤੇ ਤਾਂ ਮੈਂ ਵੀ ਕੀ ਬੋਲਾਂ। ਸੋ ਰਵਨੀਤ ਸਿੰਘ ਬਿੱਟੂ ਹੋਣੀ ਤਾਂ ਬੇਸ਼ੱਕ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੇਰੇ ਦਾਦਾ ਜੀ ਦੀ ਕੁਰਬਾਨੀ ਹੈ, ਪਰ ਸਾਰੇ ਪੰਜਾਬ ਨੂੰ ਪਤਾ ਕਿ ਕਿਹੜੀ ਕੁਰਬਾਨੀ ਸੀ ਤੇ ਕੀ ਕੀਤਾ ਸੀ। ਪਰ ਉਹ ਦਾਗ ਜ਼ਰੂਰ ਨੇ ਕਾਂਗਰਸ ਦੇ ਉੱਤੇ ਇੱਕ ਜ਼ਰੂਰ ਉਹ ਧੱਬਾ ਲੱਗਾ ਪੰਜਾਬ ਦੇ ਵਿੱਚ। ਕਿਤੇ ਨਾ ਕਿਤੇ ਲੋਕ ਜ਼ਰੂਰ ਉਹਨਾਂ ਨੂੰ ਨਾ ਪਸੰਦ ਕਰਦੇ ਨੇ, ਕਾਂਗਰਸ ਦੇ ਨਾਲ ਜਿਹੜਾ ਦਰਕਿਨਾਰ ਕਰਦੇ ਨਜ਼ਰ ਆਉਂਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹਾਂ, 90 ਕੇ ਦੇ ਦੌਰ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਦੌਰ ਚੱਲਿਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਉਸ ਟਾਈਮ ਤੇ ਕਾਂਗਰਸ ਪਾਰਟੀ ਦੇ ਜਿਹੜੀ ਆ ਕੇਂਦਰ ਦੇ ਵਿੱਚ ਸਰਕਾਰ ਸੀ। ਸੋ ਇਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜ਼ਰੂਰ ਉਸ ਪਰਿਵਾਰ ਤੇ, ਇਹਨਾਂ ਦੇ ਰਵਨੀਤ ਸਿੰਘ ਬਿੱਟੂ ਹੋਣਾ ਦੇ ਪਰਿਵਾਰ ਤੇ ਇੱਕ ਵੱਡਾ ਦਾਗ ਲੱਗਿਆ। ਪਰ ਜੇ ਕਹੀਏ ਕਿ ਬੀਜੇਪੀ ਦੇ ਵੱਲੋਂ ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਕੋਈ ਸੰਮਣ ਜਾਂ ਈਡੀ ਦੇ ਵੱਲੋਂ ਕੋਈ ਸੰਮਣ ਭੇਜਿਆ ਜਾਊਗਾ ਜਾਂ ਸੀਬੀਆਈ ਦੇ ਵੱਲੋਂ ਕੋਈ ਸੰਮਣ ਭੇਜਿਆ ਜਾਊਗਾ, ਲੱਗਦਾ ਨਹੀਂ ਹੈ, ਕਿਉਂਕਿ ਉਸ ਟਾਈਮ ਦੇ ਮੁੱਖ ਮੰਤਰੀ ਸਨ ਜਿਨ੍ਹਾਂ ਨੂੰ ਮੁੜ ਕੇ ਭਾਈ ਦਿਲਾਵਰ ਸਿੰਘ ਹੁਣੀ ਜੇ ਤੇ ਗੱਲ ਕਰ ਲੈਂਦੇ ਆ ਕਿ ਦਿਲਾਵਰ ਸਿੰਘ ਹੁਣਾਂ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ, ਸਾਰਿਆਂ ਨੂੰ ਪਤਾ ਹੈ। ਉਸ ਮਾਮਲੇ ਦੇ ਵਿੱਚ ਹੀ ਕਈ ਬੰਦੀ ਸਿੰਘ ਵੀ ਹੁਣ ਜੇਲ੍ਹਾਂ ਦੇ ਵਿੱਚ। ਮੈਂ ਹਾਂ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ ਕਿ ਬਿਆਨ ਬਦਲਣ ਦੀ ਜੇ ਗੱਲ ਕੀਤੀ ਜਾਵੇ, ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤੇ ਰਵਨੀਤ ਸਿੰਘ ਬਿੱਟੂ ਹੋਣਾ ਨੇ ਇਹ ਗੱਲ ਕਹੀ ਸੀ ਕਿ ਜੇ ਭਾਜਪਾ ਸਰਕਾਰ ਇਹ ਸਾਰੇ ਖੇਤੀ ਕਾਨੂੰਨ ਮੰਨ ਲਵੇ, ਜਿਹੜੇ ਇਹਨਾਂ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ ਮੰਨ ਲਵੇ, ਖੇਤੀ ਕਾਨੂੰਨ ਵਾਪਸ ਲੈ ਲਵੇ, ਤੇ ਮੈਂ ਜਿਹੜਾ ਹੈ ਉਹਨਾਂ ਦੇ ਰਿਹਾਈ ਦੇ ਲਈ ਖੁਦ ਕਵਾਂਗਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦਿੱਤਾ ਜਾਵੇ। ਤੇ ਜਦੋਂ ਕਿਸਾਨੀ ਮਸਲਾ ਕਿਤੇ ਨਾ ਕਿਤੇ ਹੱਲ ਹੁੰਦਾ, ਜਦੋਂ ਕਿਸਾਨ ਦਿੱਲੀ ਦੀਆਂ ਬਰੂਹਾਂ ਤੋਂ ਵਾਪਸ ਆ ਜਾਂਦੇ ਤੇ ਨਾਲ ਦੀ ਨਾਲ ਹੀ ਰਵਨੀਤ ਸਿੰਘ ਬਿੱਟੂ ਹੋਣਾ ਦੇ ਬਿਆਨ ਵੀ ਬਦਲ ਜਾਂਦੇ ਨੇ, ਦੁਬਾਰਾ ਉਹਨਾਂ ਆਪਣੇ ਬਿਆਨਾਂ ਦੇ ਉੱਤੇ ਕਾਬਜ ਨਹੀਂ ਰਹਿੰਦੇ, ਕਿਤੇ ਨਾ ਕਿਤੇ ਆਪਣੇ ਪੈਰਾਂ ਤੋਂ ਥਿੜਕਦੇ ਨਜ਼ਰ ਆਉਂਦੇ ਨੇ ਰਵਨੀਤ ਸਿੰਘ ਬਿੱਟੂ ਹੋਣੀ। ਸੋ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਜੇ ਬਿਆਨਾਂ ਤੋਂ ਥਿੜਕਿਆ ਵੀ ਗਿਆ, ਜੇ ਗੱਲ ਕਰੀਏ ਕਿ ਪਹਿਲਾਂ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਰਹੇ ਨੇ ਤੇ ਹੁਣ ਭਾਜਪਾ ਦੇ ਖੇਮੇ ਦੇ ਵਿੱਚ ਜਾ ਕੇ ਉਹ ਕਹਿ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਹੋਣਾ ਦਾ ਹੱਥ ਸੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਲਈ ਵੱਡੇ ਐਲਾਨ ਕਰਨ ਆਏ ਸੀ, ਜਾਂ ਉਹਨਾਂ ਨੇ ਹਵਾਈ ਰਸਤਾ ਛੱਡ ਕੇ ਸੜਕੀ ਰਸਤਾ ਹੀ ਕਿਉਂ ਚੁਣਿਆ, ਉਸ ਦੇ ਉੱਤੇ ਵੀ ਹਵਾਲਾ ਦਿੱਤਾ।
ਕਾਫੀ ਮੀਂਹ ਦਾ ਟਾਈਮ ਵੀ ਸੀਗਾ ਉਸ ਟਾਈਮ ਗਗਨ, ਜੇ ਤੁਹਾਨੂੰ ਯਾਦ ਹੋਵੇ।
ਬਾਰਿਸ਼ ਦਾ ਮੌਸਮ ਸੀ, ਬਿਲਕੁਲ ਕਿਹਾ ਜਾ ਰਿਹਾ ਹੈ ਕਿ ਮੌਸਮ ਖਰਾਬ ਹੋਣ ਦੇ ਕਰਕੇ ਜੀ ਅਸੀਂ ਜਿਹੜਾ ਹੈ ਸੜਕੀ ਰਸਤਾ ਚੁਣਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ। ਤੇ ਐਡੀ ਟੈਕਨੋਲੋਜੀ ਹੈ ਦੇਸ਼ ਦੇ ਕੋਲ, ਕੀ ਗੱਲ ਵਰਦੇ ਮੀਂਹ ਦੇ ਵਿੱਚ ਹੈਲੀਕਾਪਟਰ ਨਹੀਂ ਉੱਡਦੇ ਜਾਂ ਵਰਦੇ ਮੀਂਹ ਦੇ ਵਿੱਚ ਜਹਾਜ਼ ਨਹੀਂ ਉੱਡਦੇ? ਨਿਧੀ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ। ਬਾਕੀ ਜਿਹੜਾ ਉਸ ਵੇਲੇ ਪੂਰਾ ਬਣਿਆ ਪ੍ਰੋਗਰਾਮ ਕਿ ਝੰਡੇ ਫੜੇ ਬੀਜੇਪੀ ਦੇ ਲੋਕਾਂ ਨੇ, ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਤੁਸੀਂ ਮੈਨੂੰ ਦੱਸ ਦਿਓ ਕਿ ਵਿਰੋਧ ਪ੍ਰਦਰਸ਼ਨ ਦੀ ਨਿਸ਼ਾਨੀ ਕੀ ਹੁੰਦੀ ਹੈ, ਜਿੰਦਾਬਾਦ ਦੇ ਨਾਅਰੇ ਜਾਂ ਮੁਰਦਾਬਾਦ ਦੇ ਨਾਅਰੇ? ਜੀ, ਤੇ ਉਹੀ ਗੱਲ ਕਰਦੇ ਆ ਕਿ ਜਦੋਂ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ ਤੇ ਤੁਸੀਂ ਉਹਨੂੰ ਵੀ ਵਿਰੋਧ ਪ੍ਰਦਰਸ਼ਨ ਕਹਿ ਰਹੇ ਹੋ, ਤੇ ਫਿਰ ਨਾ ਕਿਤੇ ਨਾ ਗੱਲ ਇਹ ਖਾਨੇ ਪੈਣ ਵਾਲੀ ਨਹੀਂ ਹੈ। ਸੋ ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਹਾਲੇ ਤੱਕ ਇਹੋ ਜਿਹੀ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਕਿ ਉਹ ਰਵਨੀਤ ਸਿੰਘ ਬਿੱਟੂ ਹੋਣਾ ਤੇ ਕੋਈ ਬਿਆਨ ਦੇਣ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਵੱਲੋਂ ਜਦ ਰਵਨੀਤ ਸਿੰਘ ਬਿੱਟੂ ਹੋਣਾ ਦੇ ਉੱਤੇ ਕਈ ਤੰਜ ਕੱਸੇ ਗਏ, ਉਹਨਾਂ ਦੇ ਵੱਲੋਂ ਗੱਲ ਕੀਤੀ ਗਈ ਹੈ ਕਿ ਭਲਾਈ ਚੰਗਾ ਹੀ ਹੋਇਆ ਹੈ, ਕਾਂਗਰਸ ਪਾਰਟੀ ਦੇ ਵਿੱਚੋਂ ਚਲੇ ਗਏ ਨੇ, ਕਾਂਗਰਸ ਪਾਰਟੀ ਦੀ ਭਲਾਈ ਹੋਈ ਹੈ। ਤੇ ਉਧਰ ਰਵਨੀਤ ਬਿੱਟੂ ਕਹਿੰਦੇ ਇਹ ਨਜ਼ਰ ਆਉਂਦੇ ਨੇ ਕਿ ਮੈਂ ਨਾ ਉਹਨਾਂ ਨੂੰ ਸਾਥੀਆਂ ਨੂੰ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ, ਮੈਂ ਉਹਨਾਂ ਦੇ ਉੱਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਤੇ ਜੇ ਤੁਸੀਂ ਉਹਨਾਂ ਦੇ ਉੱਤੇ ਟਿੱਪਣੀ ਨਹੀਂ ਕਰਨੀ ਚਾਹੁੰਦੇ ਤੇ ਫਿਰ ਚਰਨਜੀਤ ਸਿੰਘ ਚੰਨੀ ਹੋਣੀ ਵੀ ਤੁਹਾਡੀ ਹੀ ਪਾਰਟੀ ਦੇ ਬੰਦੇ ਰਹੇ ਨੇ, ਤੁਹਾਡੇ ਹੀ ਪੁਰਾਣੇ ਸਾਥੀ ਰਹੇ ਨੇ। ਕੀ ਗੱਲ, ਚਰਨਜੀਤ ਸਿੰਘ ਚੰਨੀ ਕਿਸੇ ਅਲੱਗ ਖੇਮੇ ਦੇ ਵਿੱਚੋਂ ਆਏ ਨੇ ਜਾਂ ਚਰਨਜੀਤ ਸਿੰਘ ਚੰਨੀ ਦੀ ਕੈਟਾਗਰੀ ਮੈਟਰ ਕਰਦੀ ਹੈ ਕਿ ਤੁਸੀਂ ਇਸ ਤਰੀਕੇ ਨਾਲ ਬਿਆਨ ਜਿਹੜਾ ਇਹ ਸੋਚ ਵਿਚਾਰ ਕੇ ਦੇ ਰਹੇ ਹੋ? ਸੋ ਬੜੀਆਂ ਗੱਲਾਂ ਵਿਚਾਰਨ ਵਾਲੀਆਂ ਨੇ। ਰਵਨੀਤ ਸਿੰਘ ਬਿੱਟੂ ਹੋਣਾ ਨੇ ਹਾਲ ਹੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿਕਾਸ ਲਈ ਸੱਤਾ ਧਿਰ ਦੇ ਵਿੱਚ ਹੋਣਾ, ਕਾਬਜ ਧਿਰ ਦੇ ਵਿੱਚ ਹੋਣਾ ਬੜਾ ਜ਼ਰੂਰੀ ਹੈ। ਸੋ ਇਸ ਲਈ ਮੈਂ ਉਹਦੇ ਵਿੱਚ ਗਿਆ, ਭਾਰਤੀ ਜਨਤਾ ਪਾਰਟੀ ਦੇ ਵਿੱਚ ਗਿਆ। ਤੇ
ਕਾਂਗਰਸ ਨੇ ਰਵਨੀਤ ਸਿੰਘ ਬਿੱਟੂ ਹੋਣਾ ਨੂੰ ਬਹੁਤ ਕੁਝ ਦਿੱਤਾ, ਸ਼ਾਇਦ ਇਹ ਵੀ ਕਾਰਨ ਹੈ ਕਿ ਉਹ ਜਦੋਂ ਅੱਗੇ ਉਹਦੀ ਜਵਾਬ ਆ ਰਿਹਾ, ਉਹ ਸ਼ਾਇਦ ਤਾਂ ਬੋਲ ਨਹੀਂ ਰਹੇ। ਕਿਤੇ ਨਾ ਕਿਤੇ ਇੱਕ ਜ਼ਮੀਰ ਤਾਂ ਹੁੰਦਾ ਹੀ ਹੈ ਬੰਦੇ ਦਾ।
<laughs> ਜ਼ਮੀਰ ਦੀ ਗੱਲ ਕਰਦੇ ਹੋ ਤਾਂ ਜਿਹੜੀ ਇਹ ਗੱਲਾਂ ਜ਼ਮੀਰ ਦੀਆਂ ਰਾਜਨੀਤੀ ਤੋਂ ਬੜੀ ਦੂਰ ਦੀਆਂ ਰਹਿੰਦੀਆਂ ਨੇ ਗੱਲਾਂ ਨਿਧੀ। ਜਦੋਂ ਆਪਾਂ ਰਾਜਨੀਤੀ ਦੀ ਗੱਲ ਕਰਦੇ ਹਾਂ ਤੇ ਫਿਰ ਇਹਦੇ ਲਾਗੇ ਜ਼ਮੀਰ ਵਾਲਾ ਲਫ਼ਜ਼ ਮੇਰੇ ਖਿਆਲ 'ਚ ਨਹੀਂ ਆਉਂਦਾ। ਤੇ ਤੁਸੀਂ ਗੱਲ ਕਰ ਰਹੇ ਹੋ ਕਿ ਕਾਂਗਰਸ ਪਾਰਟੀ ਨੇ ਹਾਂ ਦਿੱਤਾ ਹੋਊਗਾ, 3 ਵਾਰ ਐਮਪੀ ਬਣੇ ਨੇ, ਹਰੇਕ ਇੱਥੇ ਤਾਂ ਬੰਦਾ ਇੱਕ ਵਾਰ ਕਾਉਂਸਲਰ ਬਣ ਜੇ ਤੇ ਉਹ ਵੀ ਆਪਣੀਆਂ ਇਹੋ ਜਿਹੀਆਂ ਗੱਡੀਆਂ ਗੁੱਡੀਆਂ ਪਾ ਲੈਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਲਈ ਉਹਦੇ ਬੱਚਿਆਂ ਦਾ ਭਵਿੱਖ ਸੂਤਰ ਹੋ ਜਾਂਦਾ, ਸੈੱਟ ਹੋ ਜਾਂਦਾ। ਤੇ ਇਹ ਤਾਂ ਫਿਰ 3 ਵਾਰ ਮੈਂਬਰ ਪਾਰਲੀਮੈਂਟ ਬਣੇ ਨੇ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਹੀ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤੇ ਹੋਣਗੇ, ਉਹਨਾਂ ਦਾ ਪਰਿਵਾਰਕ ਪਿਛੋਕੜ ਵੀ ਥੋੜ੍ਹਾ ਤਗੜਾ ਰਿਹਾ, ਵਧੀਆ ਰਿਹਾ, ਜਾਇਦਾਦਾਂ ਵਾਲੇ ਰਹੇ ਨੇ। ਤੇ ਜੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਕੋਈ ਅਹੁਦੇ ਦਿੱਤੇ ਨੇ ਜਾਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ, ਠੀਕ ਹੈ, ਉਹ ਉਹਨਾਂ ਦੀ ਸਿਆਣਪ ਹੈ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਗਿਆ ਨੂੰ, ਮਤਲਬ ਕਾਂਗਰਸ ਪਾਰਟੀ ਨੂੰ ਕੁਝ ਬੁਰਾ ਨਹੀਂ ਬੋਲ ਰਹੇ। ਉਹਨਾਂ ਨੇ ਇੱਕ ਪਾਰਟੀਕੂਲਰ ਇੱਕ ਬੰਦੇ ਦਾ ਨਾਮ ਲਿਆ, ਸਿੱਧਾ ਟਾਰਗੇਟ ਕੀਤਾ ਚਰਨਜੀਤ ਸਿੰਘ ਚੰਨੀ ਦਾ, ਪਾਰਟੀ ਨੂੰ ਬੁਰਾ ਨਹੀਂ ਬੋਲ ਰਹੇ। ਇਹ ਵੀ ਗੱਲ ਮੰਨਣ ਵਾਲੀ ਹੈ ਕਿ ਜਿਹੜੀ ਉਹ ਇੱਕ ਗਾਣਾ ਹੈ ਗੁਰਦਾਸ ਮਾਨ ਦਾ ਕਿ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਤੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵਿੱਚ ਲੰਬਾ ਸਮਾਂ ਉਹਨਾਂ ਨੇ ਬਿਤਾਇਆ ਹੈ, ਕਾਂਗਰਸ ਪਾਰਟੀ ਨੂੰ ਲੰਬਾ ਸਮਾਂ ਜਿਹੜਾ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਵਰਕਰੀ ਕੀਤੀ ਹੈ, ਲੋਕਾਂ ਦੇ ਨਾਲ ਮੇਲ ਜੋਲ ਕੀਤਾ ਹੈ, ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਹੈ। ਰਾਹੁਲ ਗਾਂਧੀ ਦੇ ਬੜੇ ਕਰੀਬੀ ਮੰਨੇ ਜਾਂਦੇ ਰਹੇ ਨੇ ਰਵਨੀਤ ਸਿੰਘ ਬਿੱਟੂ। ਤੇ ਅੱਜ ਜੇ ਕਹੀਏ ਕਿ ਇੰਨਾ ਲੰਬਾ ਸਮਾਂ ਉਹਨਾਂ ਦੇ ਸਾਥੀਆਂ ਦੇ ਨਾਲ ਬਿਤਾ ਕੇ ਇੱਕ ਦਿਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਕੇ ਜੇ ਆਪਣੀ ਪਾਰਟੀ ਦੇ ਉੱਤੇ ਹੀ ਤੰਜ ਕੱਸੀ ਜਾਣ ਜਾਂ ਆਪਣੀ ਪਾਰਟੀ ਦੇ ਉੱਤੇ ਹੀ ਚਿੱਕੜ ਸੁੱਟੀ ਜਾਣ, ਤੇ ਕਿਸੇ ਨਾ ਕਿਸੇ ਟਾਈਮ ਦੇ ਵਿੱਚ ਤੁਸੀਂ ਵੀ ਉਸੇ ਚਿੱਕੜ ਦਾ ਹਿੱਸਾ ਰਹੇ ਹੋ ਜਿਹੜਾ ਤੁਸੀਂ ਅੱਜ ਉਛਾਲ ਰਹੇ ਹੋ। ਸੋ ਇਹ ਉਹਨਾਂ ਦੀ ਸਿਆਣਪ ਆ ਕਿ ਕਾਂਗਰਸ ਪਾਰਟੀ ਦੇ ਉੱਤੇ ਕੋਈ ਅਜਿਹੀ ਉਹ ਗੱਲਬਾਤ ਨਹੀਂ ਕਰਦੇ ਨਜ਼ਰ ਆਉਂਦੇ। ਉਹ ਕਹਿ ਰਹੇ ਨੇ ਕਿ ਮੈਂ ਕਿਸੇ ਦੇ ਨਿੱਜੀ ਜਿਹੜਾ ਆ ਜੀਵਨ ਤੇ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈ, ਮੇਰਾ ਕਿਸੇ ਨਿੱਜੀ ਨਾਲ ਤਕਰਾਰ ਨਹੀਂ ਹੈ। ਸੋ ਇਹ ਗੱਲ ਸਿਆਣਪ ਜ਼ਰੂਰ ਹੁੰਦੀ ਹੈ, ਪਰ ਜਿਹੜੀ ਤੁਸੀਂ ਜ਼ਮੀਰ ਦੀ ਗੱਲ ਕਹੀ ਹੈ, ਮੈਂ ਫੇਰ ਉਸ ਗੱਲ ਤੇ ਆਉਣਾ ਕਿ ਜਦੋਂ ਰਾਜਨੀਤੀ ਦੀ ਗੱਲ ਕਰੀਏ ਫਿਰ ਜ਼ਮੀਰ ਜਿਹੜੀ ਆ ਉਹ ਕਿਤੇ ਨਾ ਕਿਤੇ ਪਿੱਛੇ ਜ਼ਰੂਰ ਰਹਿ ਜਾਂਦੀ ਹੈ।
ਸਿੱਧਾ ਕੋ ਜ਼ਮੀਰ ਮਰ ਜਾਂਦਾ ਹੈ?
ਨਹੀਂ, ਮੈਂ ਤਾਂ ਨਹੀਂ ਕਹਿੰਦਾ ਕਿ ਮਰ ਜਾਂਦਾ ਹੈ। ਹਾਂ, ਲੋਕਾਂ ਦਾ ਆਪਣਾ ਇੱਕ ਸਟੈਂਡ ਹੁੰਦਾ, ਸਟੈਂਡ ਦੀ ਗੱਲ ਕਰ ਸਕਦੇ ਹਾਂ। ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲਓ ਕਿ ਠੀਕ ਹੈ, ਜਿੱਥੇ ਕਿਤੇ ਹੋਂਦ ਦੀ ਗੱਲ ਆਉਂਦੀ ਹੈ, ਕਿਤੇ ਮਸਲਿਆਂ ਦੀ ਗੱਲ ਆਉਂਦੀ ਹੈ, ਜਿੱਥੇ ਜ਼ਮੀਨੀ ਪੱਧਰ ਦੀ ਗੱਲ ਆਉਂਦੀ ਹੈ, ਸੁਖਪਾਲ ਸਿੰਘ ਖਹਿਰਾ ਹੁਣੀ ਪਹੁੰਚਦੇ ਨੇ। ਭਾਵੇਂ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਵਿੱਚ ਵਿਸ਼ਾਲ ਇਕੱਠ ਰੱਖਿਆ ਗਿਆ ਸੀ ਬੰਦੀ ਸਿੰਘਾਂ ਦੀ ਜੇਲ੍ਹ ਤਬਦੀਲੀ ਨੂੰ ਲੈ ਕੇ, ਜਾਂ ਹੋਰ ਵੀ ਤਗੜੇ ਤਗੜੇ ਇਕੱਠ ਹੋਏ ਨੇ ਜਿੱਥੇ ਕਿ ਜ਼ਮੀਨੀ ਪੱਧਰ ਤੇ ਹੋਰ ਭਾਵੇਂ ਰਾਜਨੀਤਿਕ ਨੇਤਾ ਨਹੀਂ ਪਹੁੰਚਿਆ ਤੇ ਸੁਖਪਾਲ ਸਿੰਘ ਖਹਿਰਾ ਪਹੁੰਚਦੇ ਰਹੇ ਨੇ, ਉਹਨਾਂ ਨੇ ਆਪਣੀ ਸ਼ਿਰਕਤ ਜ਼ਰੂਰ ਕੀਤੀ ਹੈ। ਹਾਲ ਹੀ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਜਿਹੜਾ ਹੋਇਆ ਵਾ ਮਾਮਲਾ, ਉਹਦੇ ਵਿੱਚ ਗੱਲ ਕਰ ਲਈਏ। ਹਾਂ, ਜਿਹੜੇ ਜੇ ਗੱਲ ਕਰੀਏ ਸੰਜੇ ਸਿੰਘ ਹੋਣਾ ਦੀ ਰਿਹਾਈ ਨੂੰ ਲੈ ਕੇ ਇੱਕ ਭਗਵੰਤ ਮਾਨ ਹੋਣਾ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਇੱਕ ਬਿਆਨ ਆਇਆ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਤੇ ਉਹਦੇ ਦੇ ਵੀ ਟਵੀਟ ਕੀਤਾ ਸੁਖਪਾਲ ਸਿੰਘ ਖਹਿਰਾ ਨੇ ਕਿ ਜੇ ਤੁਸੀਂ ਮੰਨਦੇ ਹੋ ਕਿ ਸੱਚ ਦੀ ਜਿੱਤ ਹੁੰਦੀ ਹੈ ਤਾਂ ਮੈਂ ਵੀ ਜ਼ਮਾਨਤ ਦੇ ਬਾਹਰ ਆਇਆ, ਤੇ ਮੇਰੇ ਵਾਰੀ ਇਹ ਟਿੱਪਣੀ ਕਿਉਂ ਨਾ ਕੀਤੀ ਗਈ, ਜਿਸ ਮੈਨੂੰ ਤੁਸੀਂ ਇੱਕ 9 ਸਾਲ ਪੁਰਾਣੇ ਕੇਸ ਦੇ ਵਿੱਚ ਫਸਾਇਆ, ਮੈਨੂੰ ਜ਼ਮਾਨਤ ਮਿਲ ਗਈ ਤੇ ਮੈਂ ਵੀ ਸੱਚ ਦੀ ਜਿੱਤ ਤੇ ਹੀ ਬਾਹਰ ਆਇਆ, ਮੈਂ ਕੋਈ ਝੂਠ ਦੀ ਜਿੱਤ ਤੇ ਬਾਹਰ ਤਾਂ ਆਇਆ ਨਹੀਂ। ਤੇ ਸੋ ਅਜਿਹੀਆਂ ਜਿਹੜੀਆਂ ਗੱਲਾਂ ਹੈ, ਮੈਂ ਜ਼ਮੀਰ ਮਰ ਗਈ ਦੀ ਗੱਲ ਕਰਦਾ ਕਿ ਮਰਿਆ ਨਹੀਂ, ਪਰ ਇੱਕ ਸਟੈਂਡ ਹੁੰਦਾ, ਇੱਕ ਨੇਤਾ ਦਾ ਸਟੈਂਡ ਹੁੰਦਾ ਕਿ ਮੈਂ ਜਿਹੜੀ ਗੱਲ ਕਹੀ ਆ ਮੈਂ ਉੱਤੇ ਖਰਾ ਉਤਰਾਂ, ਮੈਂ ਉੱਤੇ ਪੂਰਾ ਉਤਰਾਂ। ਸੋ ਕਿਤੇ ਨਾ ਕਿਤੇ ਕੁਝ ਕੁ ਲੀਡਰ ਅਜਿਹੇ ਹੈਗੇ ਨੇ ਜਿਹੜੇ ਆਪਣੇ ਸਟੈਂਡ ਦੇ ਉੱਤੇ ਖੜੇ ਰਹਿੰਦੇ ਨੇ, ਬਰਕਰਾਰ ਰਹਿੰਦੇ ਨੇ। ਪਰ ਜਿਹੜੀਆਂ ਗੱਲਾਂ ਕਿਤੇ ਨਾ ਕਿਤੇ ਕੋਈ ਕੋਈ ਲੀਡਰ, ਕੋਈ ਕੋਈ ਮੈਂ ਕਹਿ ਰਿਹਾ ਕਿ 100 ਦੇ ਵਿੱਚੋਂ ਕਿਤੇ 2% ਲੀਡਰ ਇਹੋ ਜਿਹੇ ਹੋਣਗੇ ਜਿਹੜੇ ਜ਼ਮੀਰ ਦੇ ਉੱਤੇ ਖੜੇ ਰਹਿ ਕੇ ਖਰੇ ਉਤਰਦੇ ਨੇ। ਬਾਕੀ ਮੈਨੂੰ ਨਹੀਂ ਲੱਗਦਾ ਕਿ ਬਹੁਤੀ ਧਿਰਾਂ ਦੀ ਗੱਲ ਕਰੀਏ ਜਾਂ ਬਹੁਤੇ ਨੇਤਾਵਾਂ ਦੀ ਗੱਲ ਕਰੀਏ ਤੇ ਉਹ ਬੜੀਆਂ ਦੂਰ ਚੱਲ ਜਾਂਦੀਆਂ ਨੇ ਗੱਲਾਂ। ਬਾਕੀ ਜਿਹੜੀ ਰਵਨੀਤ ਸਿੰਘ ਬਿੱਟੂ ਹੋਣਾ ਦੀ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਹੋਣਾ ਤੇ ਹੁਣ ਆ ਕੇ ਉਹਨਾਂ ਨੇ ਇਲਜ਼ਾਮ ਲਗਾਏ ਨੇ, ਜਦੋਂ ਤੁਸੀਂ ਸੱਤਾ ਧਿਰ ਦੇ ਵਿੱਚ ਸੀ ਉਦੋਂ ਖਿਲਾਫ ਖੜੇ ਹੋ ਜਾਂਦੇ।
ਬਿਲਕੁਲ।
ਹੁਣ ਜੇ ਗੱਲ ਕਰੀਏ ਅੱਜ ਕੰਵਰ ਵਿਜੇ ਪ੍ਰਤਾਪ ਦੀ, ਤੁਸੀਂ ਨਾਮ ਸੁਣਿਆ ਹੋਵੇਗਾ, ਕੁੰਵਰ ਵਿਜੇ ਪ੍ਰਤਾਪ ਹੋਣੀ ਅਜੇ ਵੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ ਅੰਮ੍ਰਿਤਸਰ ਸਾਹਿਬ ਤੋਂ, ਤੇ ਕੁੰਵਰ ਵਿਜੇ ਪ੍ਰਤਾਪ ਹੋਣੀ ਉਹਨਾਂ ਗੱਲਾਂ ਤੇ ਵੀ ਆਪਣੀ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਕਿਤੇ ਝੂਠੀ ਪੈਂਦੀ ਨਜ਼ਰ ਆਉਂਦੀ ਹੈ। ਤੇ ਜੇ ਕੁੰਵਰ ਵਿਜੇ ਪ੍ਰਤਾਪ ਵਰਗੇ ਵਿਧਾਇਕ ਆਪਣੀ ਪਾਰਟੀ ਦੇ ਖਿਲਾਫ ਬੋਲ ਸਕਦੇ ਨੇ ਤਾਂ ਤੁਹਾਨੂੰ ਤਾਂ 3 ਵਾਰ ਲੋਕ ਸਭਾ ਉਮੀਦਵਾਰ ਬਣਾਇਆ ਗਿਆ, ਲੋਕ ਸਭਾ ਜਿਹੜਾ ਮੈਂਬਰ ਚੁਣਿਆ ਗਿਆ, ਤੇ ਤੁਸੀਂ ਕਿਉਂ ਨਾ ਜਿਹੜਾ ਉਸ ਵੇਲੇ ਮੌਕੇ ਦੇ ਉੱਤੇ ਰਹਿੰਦਿਆਂ ਆਪਣੇ ਜਿਹੜੇ ਸਰਕਾਰ ਤੇ ਸਵਾਲ ਚੁੱਕੇ, ਤੁਸੀਂ ਉਦੋਂ ਵੀ ਚੁੱਕ ਸਕਦੇ ਸੀ, ਪਰ ਅੱਜ ਕਿਤੇ ਜਾ ਕੇ ਬਿਆਨਾਂ ਤੋਂ ਪਲਟਣਾ ਇਹ ਜ਼ਰੂਰ ਸਵਾਲਾਂ ਦੇ ਘੇਰੇ ਖੜੇ ਕਰਦਾ ਹੈ। ਵਾਸ਼ਿੰਗ ਮਸ਼ੀਨ ਵਾਲੀ ਗੱਲ ਵੀ ਫਿਰ ਆ ਜਾਂਦੀ ਹੈ। ਸੋ ਚਰਨਜੀਤ ਸਿੰਘ ਚੰਨੀ ਨੇ ਉਸ ਵੇਲੇ ਵੀ ਸਫਾਈ ਦੇ ਦਿੱਤੀ ਸੀ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਤੇ ਅੱਜ ਵੀ ਜੇ ਗੱਲ ਕੀਤੀ ਜਾਵੇ ਤੇ ਮੈਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਉਹ ਜ਼ਰੂਰ ਬਾਈਟ ਸਾਹਮਣੇ ਲੈ ਕੇ ਆਉਣਗੇ, ਬਿਆਨ ਸਾਹਮਣੇ ਲੈ ਕੇ ਆਉਣਗੇ, ਜਿੱਥੇ ਰਵਨੀਤ ਸਿੰਘ ਬਿੱਟੂ ਇਹਨਾਂ ਦਾ ਸਾਥ ਦਿੰਦੇ ਨਜ਼ਰ ਆ ਰਹੇ ਸਨ।
ਪੰਜਾਬ ਦੇ ਲੋਕ ਵੀ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨਾਲ ਹੀ ਦਿਖੇ ਸੀ, ਉਹਨਾਂ ਨੇ ਸਾਫ਼ ਕਿਹਾ ਸੀਗਾ ਕੋਈ ਏਦਾਂ ਦੀ ਗੱਲ ਨਹੀਂ।
ਬਿਲਕੁਲ, ਮੈਂ ਤਾਂ ਉਹੀ ਗੱਲ ਕਰ ਰਿਹਾ ਨਿਧੀ ਕਿ ਤੁਸੀਂ ਮੈਨੂੰ ਇਹ ਚੀਜ਼ ਦੱਸ ਦਿਓ ਕਿ ਵਿਰੋਧ ਪ੍ਰਦਰਸ਼ਨ ਦੀ ਨਿਸ਼ਾਨੀ ਕੀ ਹੁੰਦੀ ਹੈ? ਵਿਰੋਧ ਪ੍ਰਦਰਸ਼ਨ ਦੇ ਵਿੱਚ ਕਿਹੜੇ ਨਾਰੇ ਲੱਗਦੇ ਨੇ? ਕੀ ਜਿੰਦਾਬਾਦ ਦੇ ਨਾਰੇ ਲੱਗਦੇ ਨੇ ਜਾਂ ਮੁਰਦਾਬਾਦ ਦੇ ਨਾਰੇ ਲੱਗਦੇ ਨੇ? ਤੁਸੀਂ ਮੈਨੂੰ ਸਪਸ਼ਟ ਕਰ ਦਿਓ ਕਿ ਵਿਰੋਧ ਪ੍ਰਦਰਸ਼ਨ ਹੋ ਰਿਹਾ ਹੋਵੇ, ਜਿੰਦਾਬਾਦ ਦੇ ਨਾਰੇ ਲੱਗਦੇ ਨੇ ਜਾਂ ਮੁਰਦਾਬਾਦ ਦੇ?
ਬਿਲਕੁਲ।
ਮੰਨਦੇ ਹੋ? ਜਿੰਦਾਬਾਦ ਦੇ ਨਾਰੇ ਲੱਗ ਰਹੇ ਆ, ਵੀਡੀਓ ਸਾਹਮਣੇ ਆਉਂਦੀਆਂ ਨੇ, ਸਾਰੀਆਂ ਫੋਟੋ ਸਾਹਮਣੇ ਆਉਂਦੀਆਂ। ਹੁਣ ਮੈਂ ਕਿਸੇ ਪਾਰਟੀ ਦਾ, ਪਾਰਟਿਕੂਲਰ ਪਾਰਟੀ ਦਾ ਕਿਤੇ ਵਿਰੋਧ ਕਰਨਾ ਹੋਵੇ ਤੇ ਮੈਂ ਉਸੇ ਪਾਰਟੀ ਦਾ ਝੰਡਾ ਲੈ ਕੇ ਜਾਊਂਗਾ ਨਾਲ, ਜਾਂ ਮੈਂ ਕਾਲੀ ਝੰਡੀ ਲੈ ਕੇ ਜਾਊਂਗਾ, ਜਾਂ ਮੈਂ ਕਿਸਾਨਾਂ ਵਾਲੀ ਝੰਡੀ ਲੈ ਕੇ ਜਾਊਂਗਾ। ਉੱਥੇ ਤਾਂ ਕੋਈ ਵੀ ਨਾ ਤਾਂ ਕਿਸਾਨੀ ਝੰਡੀ ਸ਼ੋਅ ਹੋਈ ਅਤੇ ਨਾ ਹੀ ਕੋਈ ਕਾਲੀ ਝੰਡੀ ਕੋਈ ਦਿਖੀ। ਹਾਂ, ਫੁਟੇਜ ਦੇ ਵਿੱਚ ਇਹ ਜ਼ਰੂਰ ਸਾਹਮਣੇ ਆਇਆ ਕਿ ਆਮ ਆਦਮੀ ਜਿਹੜੇ, ਮਾਫ ਕਰਨਾ, ਬੀਜੇਪੀ ਦੇ ਝੰਡੇ ਫੜੇ ਬੀਜੇਪੀ ਦੇ ਸਪੋਰਟਰ ਉੱਥੇ ਜ਼ਰੂਰ ਸਾਹਮਣੇ ਗਏ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕਈ ਲੋਕਾਂ ਨੂੰ ਹੁੰਦਾ ਹੈ ਕਿ ਫੋਟੋਆਂ ਖਿਚਾਈਏ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਤੇ ਹਾਂ, ਉਹਨਾਂ ਦੇ ਉੱਥੇ ਗੱਡੀਆਂ ਜੇ ਰੋਕੀਆਂ ਨੇ ਤੇ ਉਹਨਾਂ ਦਾ ਜ਼ਰੂਰ ਫੋਟੋਆਂ ਖਿਚਾਉਣ ਵਾਸਤੇ ਗਏ ਨੇ। ਹਾਂ, ਹਾਲਾਂਕਿ ਰਸਤੇ ਦੇ ਅੱਗੇ ਜਾ ਕੇ ਜਿੱਥੇ ਕਿਤੇ ਨਾ ਕਿਤੇ ਰਸਤਾ ਜ਼ਰੂਰ ਬੰਦ ਕੀਤਾ ਹੋਵੇਗਾ, ਤਾਂ ਮੈਂ ਫਿਰ ਉੱਥੇ ਗੱਲ ਤੇ ਆਉਣਾ ਕਿ ਜੇ ਮੁੱਖ ਮੰਤਰੀ ਮਾਨ ਵਾਰੀ ਜਾਂ ਮੁੱਖ ਮੰਤਰੀ ਹੋਵੇ, ਉਸ ਲੈਵਲ ਦੇ ਉਸ ਪੋਸਟ ਦੇ ਉੱਤੇ ਬੰਦਾ ਹੋਵੇ, ਤੇ ਹਜ਼ਾਰ ਹਜ਼ਾਰ ਸਿਕਿਉਰਿਟੀ ਜਿਹੜੀ ਆ, ਹਜ਼ਾਰ ਹਜ਼ਾਰ ਬੰਦੇ ਦੀ ਨਾਲ ਤੁਰਦੀ ਹੈ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚੇ ਹੋਏ ਸਨ ਤਾਂ ਕੋਈ 15-20 ਲੋਕਾਂ ਨੂੰ ਹਟਾਉਣਾ ਕੋਈ ਏਡੀ ਵੱਡੀ ਗੱਲ ਨਹੀਂ ਸੀ, ਏਡਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ ਕਿ 15-20 ਲੋਕ ਹੋਣ ਤੇ 1000 ਬੰਦੇ ਦੀ ਤੁਹਾਡੇ ਕੋਲ ਸਿਕਿਉਰਿਟੀ ਹੋਵੇ, Z+ security ਹੋਵੇ, ਤੇ ਤੁਸੀਂ ਉਹ 15-20 ਲੋਕਾਂ ਕੋਲੋਂ ਡਰ ਜਾਓ ਜਿਹੜੇ ਸਿਰਫ ਝੰਡੇ ਫੜ ਕੇ ਖਲੋਤੇ ਨੇ। ਤੁਹਾਡੇ ਕੋਲ ਸਿਕਿਉਰਿਟੀ ਕਿਹੜੀ ਹੈ ਜਿਨ੍ਹਾਂ ਕੋਲ ਮਤਲਬ ਇੱਕ ਹਾਈ ਟੈਕਨੋਲੋਜੀ ਦੇ ਵੈਪਨ ਨੇ? ਹਾਲਾਂਕਿ ਵੈਪਨ ਵੀ ਉਹਨਾਂ ਤੇ ਯੂਜ਼ ਕਰਨੇ ਆ ਜਿਹੜੇ ਸਾਹਮਣੇ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਿਹਾ ਜਾਂ ਤੁਹਾਡੇ ਤੇ ਕੋਈ ਧਾਵਾ ਬੋਲਣ ਆ ਰਿਹਾ। ਜਿਹੜੇ ਬੰਦਿਆਂ ਕੋਲ ਝੰਡੇ ਨੇ, ਖਲੋਤੇ ਨੇ, ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਨੇ, ਤੇ ਤੁਹਾਡੀ ਸਿਕਿਉਰਿਟੀ ਦੇ ਕੋਲੋਂ ਜੇ ਉਹ ਬੰਦੇ ਪਾਸੇ ਨਹੀਂ ਹੁੰਦੇ ਤੇ ਫਿਰ ਇਹੋ ਜਿਹੀ Z+ security ਨੂੰ ਕੀ ਕਰਨਾ ਹੈ? ਸੋ ਇਹ ਜਿਹੜੀਆਂ ਫੋਕੀਆਂ ਬਿਆਨਬਾਜ਼ੀਆਂ ਆਪਾਂ ਕਹਿ ਸਕਦੇ ਹਾਂ ਕਿ ਹੁਣ ਸੱਤਾ ਧਿਰ ਦੇ ਵਿੱਚ ਚਲ ਗਏ ਨੇ ਜਾਂ ਕਾਬਜ ਧਿਰ ਹੈ, ਕੇਂਦਰ ਦੇ ਵਿੱਚ ਕਾਬਜ ਸਰਕਾਰ ਹੈ, ਤੇ ਉਹਨਾਂ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਕਿਸੇ ਤੇ ਵੀ ਟਿੱਪਣੀ ਕਰ ਸਕਦੇ ਹਾਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬ ਵੀ ਚਰਨਜੀਤ ਸਿੰਘ ਚੰਨੀ ਹੋਣਾ ਨੇ ਦੇ ਹੀ ਦੇਣਾ। ਜੇ ਚਰਨਜੀਤ ਸਿੰਘ ਚੰਨੀ ਹੋਣਾ ਦੇ ਉੱਤੇ ਕੋਈ ਹੁੰਦੀ ਹੈ, ਮਤਲਬ ਜੇ ਉਹਨਾਂ ਦੀ ਕੋਈ ਖਾਮੀ ਸ਼ੋ ਹੁੰਦੀ ਹੈ, ਕਿਉਂਕਿ ਸਿਕਿਉਰਿਟੀ ਬ੍ਰੀਚ ਮਾਮਲੇ ਦੇ ਵਿੱਚ ਐਸਐਸਪੀ ਦੇ ਉੱਤੇ ਕਾਰਵਾਈ ਹੋਈ ਹੈ, ਡੀਐਸਪੀ ਦੇ ਉੱਤੇ ਕਾਰਵਾਈ ਹੋਈ ਹੈ ਉਸ ਇਲਾਕੇ ਦੇ। ਸੋ ਜੇਕਰ ਕਿਤੇ ਨਾ ਕਿਤੇ ਕਾਣ ਪਾਈ ਗਈ ਹੈ, ਕਿਉਂਕਿ ਗ੍ਰਹਿ ਮੰਤਰਾਲੇ ਨੇ ਕਾਰਵਾਈ ਕੀਤੀ ਹੈ, ਤੇ ਜੇ ਚਰਨਜੀਤ ਸਿੰਘ ਚੰਨੀ ਹੋਣਾ ਤੇ ਅਜਿਹੀ ਕੋਈ ਲੱਗਦੀ ਹੈ ਕਿ ਉਹਨਾਂ ਦੇ ਹੈਗਾ ਸੀਗਾ ਹੱਥ, ਤੇ ਤੁਸੀਂ ਫਿਰ ਕਾਰਵਾਈ ਕਰੋ, ਅਦਾਲਤਾਂ ਦੇ ਫਿਰ ਵਿੱਚ ਜਾਓ, ਸੱਦੋ ਉਹਨਾਂ ਨੂੰ, ਜਿਵੇਂ ਈਡੀ ਦੇ ਸਾਹਮਣੇ ਜਾਂਦੇ ਨੇ, ਦੂਜਿਆਂ ਨੂੰ ਸੀਬੀਆਈ ਦੇ ਸਾਹਮਣੇ ਜਾਂਦੇ ਨੇ, ਤੇ ਫਿਰ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਵੀ ਸੀਬੀਆਈ ਦੇ ਸਾਹਮਣੇ ਭੇਜੋ। ਜਿਵੇਂ ਕਾਰਵਾਈ ਕੀਤੀ ਆ ਡੀਐਸਪੀ ਐਸਐਸਪੀ ਫਿਰੋਜ਼ਪੁਰ ਹੋਣਾ ਤੇ, ਉਹਨਾਂ ਤੇ ਵੀ ਚਰਨਜੀਤ ਸਿੰਘ ਚੰਨੀ ਤੇ ਵੀ ਚਲਾ ਦਿਓ। ਜੇ ਬੇਰੁਜ਼ਗਾਰ, ਮਾਫ ਕਰਨਾ, ਜੇ ਬੇਦੋਸ਼ੇ ਹੋਣਗੇ, ਜੇ ਉਹਨਾਂ ਦਾ ਕੋਈ ਦੋਸ਼ ਨਹੀਂ ਹੋਗਾ, ਤਾਂ ਆਪਣੇ ਆਪ ਹੀ ਉਹਨਾਂ ਨੂੰ ਕਲੀਨ ਚਿੱਟ ਮਿਲ ਹੀ ਜਾਣੀ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਪਹਿਲਾਂ ਹੀ ਕਹਿਤਾ ਕਿ ਅਜਿਹਾ ਕੋਈ ਵੀ ਕੰਮ ਨਹੀਂ ਹੋਇਆ ਜਿਸ ਨੂੰ ਲੈ ਕੇ ਐਡਾ ਇਸ਼ੂ ਬਣਾਇਆ ਜਾ ਰਿਹਾ, ਬੇਕਾਰ ਦੀ ਇਹ ਗੱਲ ਕੀਤੀ ਜਾ ਰਹੀ ਹੈ। ਇਹ ਜਿਹੜੀ ਚਰਨਜੀਤ ਸਿੰਘ ਚੰਨੀ ਹੋਣਾ ਨੇ ਇਹ ਗੱਲਾਂ ਜ਼ਰੂਰ ਕੀਤੀਆਂ ਸਨ, ਉਹਨਾਂ ਨੇ ਕਿਹਾ ਕਿ ਰਾਈ ਦਾ ਪਹਾੜ ਬਣਾਇਆ ਜਾ ਰਿਹਾ। ਸੋ ਨਿਧੀ, ਜਿਹੜੀ ਸਿਕਿਉਰਿਟੀ ਬਰੀਚ ਵਾਲਾ ਮਾਮਲਾ ਹੈ, ਇਸ ਦੇ ਉੱਤੇ ਪਹਿਲਾਂ ਹੀ ਬਿਆਨਬਾਜ਼ੀਆਂ ਕਈ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਰਹਿੰਦਿਆਂ ਚੰਨੀ ਹੋਣਾ ਦਾ ਸਾਥ ਦਿੰਦੇ ਨਜ਼ਰ ਆਏ ਸਨ। ਅੱਜ ਗਲ ਦੇ ਵਿੱਚ ਪੱਲਾ ਪਾਇਆ ਬੀਜੇਪੀ ਦਾ ਤੇ ਨਾਲ ਹੀ ਬਿਆਨ ਬਦਲ ਗਏ ਤੇ ਬੋਲੀ ਵੀ ਬਦਲ ਗਈ। ਜੀ ਨਿਧੀ।
ਬਿਲਕੁਲ ਬਿਲਕੁਲ, ਧੰਨਵਾਦ ਗਗਨ। ਤਾਂ ਹੁਣ ਜਿੱਥੇ ਹੁਣ ਇਹ 2 ਸਾਲ ਪੁਰਾਣੇ ਮਾਮਲੇ ਤੇ ਹੁਣ ਰਵਨੀਤ ਬਿੱਟੂ ਹੋਣੀ ਨੇ ਬਿਆਨ ਦਿੱਤਾ ਹੈ, ਪਰ ਉੱਥੇ ਹੀ ਹੁਣ ਚਰਨਜੀਤ ਸਿੰਘ ਚੰਨੀ ਉਸ ਵੇਲੇ ਜਦੋਂ ਉਹ ਪੰਜਾਬ ਦੇ ਸੀਐਮ ਸੀ, ਹੁਣ ਉਹ ਕਿਹੜਾ ਨਵਾਂ ਬਿਆਨ ਲੈ ਕੇ, ਨਵਾਂ ਰਿਪੋਰਟ ਕਾਰਡ ਲੈ ਕੇ ਪੇਸ਼ ਹੁੰਦੇ ਨੇ ਕਿ ਉਸ ਵੇਲੇ ਰਵਨੀਤ ਬਿੱਟੂ ਨੇ ਕੀ ਕਿਹਾ ਸੀ ਤੇ ਅੱਜ ਉਹਨਾਂ ਦੀ ਬੋਲਬਾਣੀ ਕੀ ਹੈ, ਕਿਉਂਕਿ ਸਿਆਸਤ ਦੇ ਵਿੱਚ ਤਾਂ ਇਸ ਵੇਲੇ ਇਹੀ ਚੱਲਦਾ ਪਿਆ। ਲਗਾਤਾਰ ਇਸ ਦੇ ਨਾਲ ਜੁੜੀ ਵੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜਦ ਤੱਕ ਲਈ ਬਣੇ ਰਹੋ Sky News Punjab ਦੇ ਨਾਲ।